All is well that ends well. ਆਏ, ਬੜਾ ਅੱਛਾ ਲੱਗਿਆ। ਸੁਖਚੈਨ ਸਰ ਦੀ ਸ਼ਖਸੀਅਤ ਨੂੰ ਥੋੜ੍ਹੇ ਸ਼ਬਦਾਂ ਦੇ ਵਿੱਚ ਕੈਦ ਕਰਨਾ ਜਸਟੀਫਾਈ ਨਹੀਂ ਕਰਦਾ ਇਹਨਾਂ ਨੂੰ। ਸ਼ਬਦ ਥੋੜ੍ਹੇ ਪੈ ਜਾਂਦੇ ਆ ਇਹੋ ਜਿਹੇ ਇਨਸਾਨ ਲਈ। ਔਰ ਇਹ ਉਹੋ ਜਿਹੇ ਵਾਹਿਦ ਇਨਸਾਨਾਂ ਵਿੱਚੋਂ ਇੱਕ ਨੇ ਜਿਨ੍ਹਾਂ ਕੋਲੋਂ ਮੈਂ ਵੀ ਬਹੁਤ ਕੁਝ ਸਿੱਖਿਆ। ਉਮਰ ਨਹੀਂ ਮੈਟਰ ਕਰਦੀ ਜਦੋਂ ਇੱਕ ਚੰਗਾ ਇਨਸਾਨ ਹੁੰਦਾ ਹੈ। ਕੁਝ ਸਾਲ ਪਹਿਲਾਂ ਪੈਦਾ ਹੋ ਗਿਆ ਕੋਈ, ਉਹਦੀ ਗਰੰਟੀ ਨਹੀਂ ਹੁੰਦੀ ਕਿ ਉਹ ਸਿਆਣਾ ਵੀ ਹੋਵੇ, ਤੇ ਜਾਂ ਜਿਹੜਾ ਕੁਝ ਸਾਲ ਬਾਅਦ ਛੋਟਾ ਹੈ, ਉਹਦੀ ਗਰੰਟੀ ਨਹੀਂ ਹੁੰਦੀ ਕਿ ਉਹ ਬੇਵਕੂਫ ਹੀ ਹੋਣ। ਮੈਟਰ ਕਰਦਾ ਹੈ ਹਰ ਇੱਕ ਬੰਦੇ ਤੇ। ਔਰ ਇੱਕ ਗੱਲ ਮੈਂ ਹੋਰ ਅਰਜ਼ ਕਰ ਦਿਆਂ, ਇਹੋ ਜਿਹੇ ਇਨਸਾਨ ਦਾ ਜ਼ਿਕਰ ਕਰਦੇ ਜੇ ਇਹਦੇ ਮਾਤਾ ਤੇ ਪਿਤਾ ਦਾ ਜ਼ਿਕਰ ਨਾ ਕੀਤਾ ਜਾਵੇ ਤਾਂ ਉਹ ਗੱਲ ਠੀਕ ਨਹੀਂ। ਕਿਤੇ ਨਾ ਕਿਤੇ ਤਾਂ ਸਾਡੇ ਮਾਂ-ਬਾਪ ਦੀ ਸੰਸਕ੍ਰਿਤੀ, ਉਹਨਾਂ ਦੇ ਵਿਚਾਰ, ਉਹਨਾਂ ਦਾ ਪਾਲਣ ਪੋਸ਼ਣ। ਔਰ ਮੈਨੂੰ ਇਸ ਗੱਲ ਦਾ ਪੂਰਾ ਯਕੀਨ ਹੈ ਔਰ ਹਰ ਘਰ ਦੇ ਵਿੱਚ ਹੁੰਦਾ ਵੀ ਹੈ ਕਿ ਸੁਖਚੈਨ ਸਰ ਦੇ ਮਾਤਾ ਜੀ ਭਾਵੇਂ ਅੱਜ ਇਸ ਦੁਨੀਆ ਵਿੱਚ ਨਹੀਂ ਹੈ, ਬਟ ਉਸ ਔਰਤ ਦਾ ਬੜਾ ਵੱਡਾ ਯੋਗਦਾਨ ਰਿਹਾ ਹੋਣਾ ਜੋ ਸੁਖਚੈਨ ਸਰ ਅੱਜ ਹੈਗੇ ਨੇ। ਬਾਪ ਦੀਆਂ ਆਪਣੀਆਂ ਜ਼ਿੰਮੇਵਾਰੀਆਂ, ਇੱਕ ਆਪਣਾ ਪਿਆਰ ਕਰਨ ਦਾ ਤਰੀਕਾ ਹੁੰਦਾ ਹੈ, ਮਾਂ ਦਾ ਇੱਕ ਆਪਣਾ ਮੋਹ ਤੇ ਲਗਾਅ ਹੁੰਦਾ ਹੈ। ਦੋਵਾਂ ਚੀਜ਼ਾਂ ਬਹੁਤ ਜ਼ਰੂਰੀ ਨੇ। ਔਰ ਸੁਖਚੈਨ ਦੀ ਪਰਸਨੈਲਿਟੀ ਵੇਖ ਕੇ ਲੱਗਦਾ ਹੈ ਪਤਾ ਕਿ ਇੱਕ there is some beautiful mind at work ਹੈਗਾ, ਖੂਬਸੂਰਤ ਇਨਸਾਨ ਜਿਹੜਾ ਬਾਹਰੋਂ ਵੀ ਖੂਬਸੂਰਤ ਹੈ, ਅੰਦਰੋਂ ਵੀ ਖੂਬਸੂਰਤ ਹੈ। ਔਰ ਅਕਸਰ ਆਪਾਂ ਕਹਿੰਦੇ ਹਾਂ ਕਿ ਜਿਹੜਾ ਪਲੜੇ 'ਚ ਵਜ਼ਨ ਜ਼ਿਆਦਾ ਹੋਵੇ, ਉਹ ਝੁਕਿਆ ਰਹਿੰਦਾ ਹੈ, ਔਰ ਜਿਹੜੀ ਬੇਰੀ ਨੂੰ ਫਲ ਲੱਗੇ ਹੋਣ, ਉਹ ਬੇਰੀ ਝੁਕੀ ਰਹਿੰਦੀ ਹੈ। ਉਹ ਸੁਖਚੈਨ ਤੇ ਆ ਕੇ ਢੁਕਦੀ ਹੈ ਇਸ ਬੰਦੇ ਤੇ। ਨਹੀਂ ਤਾਂ ਜਿੰਨੀ ਇਹ ਸ਼ਖਸੀਅਤ ਦਾ ਮਾਲਕ ਹੈ ਔਰ ਛੋਟੀ ਉਮਰ ਦੇ ਵਿੱਚ ਜੋ ਇਹਦੀਆਂ ਪ੍ਰਾਪਤੀਆਂ ਨੇ, ਇਨਸਾਨ 'ਚ ਬਦੋ ਬਦੀ ਕਿਤੇ ਨਾ ਕਿਤੇ ਹੰਕਾਰ ਆ ਜਾਂਦਾ, ਉਹਦੇ 'ਚ ਆਪਣੇ ਹਲੀਮੀ ਦਾ ਹੰਕਾਰ ਵੀ ਆ ਜਾਂਦਾ ਕਈਆਂ ਵਿੱਚ ਕਿ ਮੇਰੇ ਤੋਂ ਜ਼ਿਆਦਾ ਹਲੀਮੀ ਵਾਲਾ ਬੰਦਾ ਕੋਈ ਨਹੀਂ ਹੋ ਸਕਦਾ। ਬਟ ਇਹ ਉਹ ਇਨਸਾਨ ਹੈ ਜਿਹੜਾ ਇੱਕ ਚੰਗਾ ਅਧਿਆਪਕ ਵੀ ਹੈ, ਜਿਹੜਾ ਇੱਕ ਚੰਗਾ ਇਨਸਾਨ ਵੀ ਹੈ ਔਰ ਜਿਹੜਾ ਇੱਕ ਚੰਗਾ ਬੁਲਾਰਾ ਵੀ ਹੈ। ਇਹਨਾਂ ਨੇ ਤਿੰਨ ਚਾਰ ਵਾਰੀ ਸਟੇਜ ਸੰਭਾਲੀ ਹੈ, ਅਸੀਂ ਸੁਣਿਆ ਸਟੇਜ ਤੇ ਇਹਨਾਂ ਨੂੰ ਬੋਲਦਿਆਂ। ਥੋੜ੍ਹੇ ਸ਼ਬਦਾਂ ਦੇ ਵਿੱਚ ਬਹੁਤੀ ਗੱਲ ਕਹਿ ਜਾਂਦੇ ਆ ਔਰ ਉੱਥੋਂ ਪਤਾ ਲੱਗਦਾ ਹੈ ਕਿ ਕੋਈ ਸਾਹਿਤ ਪ੍ਰੇਮੀ ਬੋਲ ਰਿਹਾ। ਖੁਸ਼ੀ ਹੁੰਦੀ ਸੀ ਇਹਨਾਂ ਨੂੰ ਸੁਣ ਕੇ। ਸਾਡੇ ਨਾਲ ਇਹਨਾਂ ਦਾ ਸਾਥ ਜੇ ਹੋਰ ਰਹਿੰਦਾ ਕੋਈ 2-4 ਸਾਲ ਤਾਂ ਸਾਨੂੰ ਹੋਰ ਵੀ ਅੱਛਾ ਲੱਗਦਾ। But all said and done, ਗੱਲ ਇਹ ਹੈ ਕਿ ਇਹ ਆਪਣੇ ਘਰੋਂ ਬਹੁਤ ਦੂਰ ਆਏ ਹੋਏ ਸੀ। ਔਰ ਅਸੀਂ ਤਾਂ ਈਵਨ ਇਹਨਾਂ ਨੂੰ ਕਹਿੰਦੇ ਹੁੰਦੇ ਸੀ, "ਸੁਖਚੈਨ, ਤੇਰੇ ਜਾਣ ਸਾਨੂੰ ਦੁੱਖ ਤਾਂ ਬਹੁਤ ਹੋਣਾ, ਬਟ ਅਸੀਂ ਪਰਮਾਤਮਾ ਨੂੰ ਵੀ ਅਰਦਾਸ ਕਰਦੇ ਹਾਂ ਕਿ ਤੂੰ ਆਪਣੇ ਘਰ ਦੇ ਨੇੜੇ ਜਾ। ਦੂਰ ਰਹਿਣਾ ਸਾਨੂੰ ਕਈ ਵਾਰੀ 14 ਕਿਲੋਮੀਟਰ ਤੇ ਔਖਾ ਲੱਗਦਾ ਹੈ।" ਬੰਦਾ ਜਦੋਂ ਨੌਕਰੀ ਭਾਲਦਾ, ਮੇਰੇ ਮਾਸਟਰ ਜੀ ਕਹਿੰਦੇ ਹੁੰਦੇ ਸੀ, "ਕਾਕਾ, ਨੌਕਰੀ ਭਾਵੇਂ ਅਸਾਮ ਮਿਲ ਜੇ ਕਰ ਲਈਂ, ਉੱਥੇ ਚਲਾ ਜਾਈਂ, ਵਾਪਸ ਲੈ ਆਵਾਂਗੇ, ਕੋਈ ਗੱਲ ਨਹੀਂ, ਨੌਕਰੀ ਨਹੀਂ ਛੱਡਣੀ।" ਸੋ ਬਰਨਾਲੇ ਤੋਂ ਆਉਣਾ, ਪਹਿਲਾਂ ਮੋਟਰਸਾਈਕਲ ਤੇ 1.5 ਘੰਟਾ ਸਫ਼ਰ ਕਰਨਾ, 2 ਘੰਟੇ ਬੱਸਾਂ ਤੇ ਆਉਣਾ। ਉਹ ਸਰਦੀਆਂ ਦਾ ਅਸੀਂ ਸੋਚ ਕੇ ਕੰਬੀ ਜਾਂਦੇ ਹੁੰਦੇ ਸੀ ਵੀ ਕਿਵੇਂ ਆਉਂਦਾ। ਤੇ ਬੜਾ ਇਹਨਾਂ ਦਾ ਚੰਗਾ ਸੁਭਾਅ, ਚੰਗੇ ਇਨਸਾਨ। ਔਰ ਜਦੋਂ ਇਹ ਰਿਲੀਵ ਹੋਏ ਸਕੂਲ ਦੇ ਵਿੱਚੋਂ ਛੁੱਟੀਆਂ ਦੇ ਵਿੱਚ, ਹੈ ਨਾ, 1.5 ਸਾਲ ਹੋ ਗਿਆ, ਤੇ ਉਦੋਂ ਮੈਡਮ ਵੀ ਕਿਤੇ ਬਾਈ ਚਾਂਸ ਕਿਤੇ ਸੀਗੇ, ਬਾਹਰ ਸੀ ਕਿਤੇ, ਤੇ ਮੈਨੂੰ ਮੌਕਾ ਮਿਲਿਆ ਇਹਨਾਂ ਨੂੰ ਰਿਲੀਵ ਕਰਨ ਦਾ ਸਕੂਲ ਦੇ ਵਿੱਚੋਂ। ਮੇਰੇ ਘਰ ਆਏ, ਸੋ ਮਿਸਿਸ ਵੀ ਆਏ ਇਹਨਾਂ ਦੇ। ਔਰ ਇੱਕ ਬੜੀ ਅੱਛੀ ਪਰਮਾਤਮਾ ਨੇ ਜਿਹੜਾ ਕਿਰਪਾ ਕੀਤੀ ਹੈ ਕਿ ਉਹਨਾਂ ਦਾ ਵੀ ਸੁਭਾਅ ਬੜਾ ਇੱਕ ਸਾਹਿਤਕ ਕਿਸਮ ਦਾ ਸੁਭਾਅ ਹੈ। ਔਰ ਘੱਟ ਹੁੰਦੇ ਨੇ ਪਰਿਵਾਰ ਜਿੱਥੇ ਇਸ ਤਰ੍ਹਾਂ ਦੋ ਇੱਕੋ ਜਿਹੇ ਲੋਕ ਸੇਮ ਲਾਈਨ ਦੇ, ਸੇਮ ਉਹਨਾਂ ਦਾ ਹੋਵੇ, ਰੁਝਾਨ ਹੋਵੇ, ਮਿਲ ਜਾਣ। ਔਰ ਪਰਮਾਤਮਾ ਅੱਗੇ ਹੁਣ ਉਮੀਦ ਕਰਦੇ ਹਾਂ ਕਿ ਸਾਨੂੰ ਇੱਕ ਅੱਗੇ ਹੀ ਵੱਡੀ ਖੁਸ਼ੀ ਦੇਣ। ਮੇਰਾ ਭਾਵ ਸਮਝ ਗਏ ਹੋਣਗੇ ਸੁਖਚੈਨ ਸਰ। ਔਰ ਅਸੀਂ, ਹੈ ਨਾ, ਪਰਿਵਾਰ ਅੱਗੇ ਵਧੇ ਫੁੱਲੇ, ਬਹੁਤ ਅਰਦਾਸ ਕਰਦਾ ਮੈਂ ਇਸ ਗੱਲ ਤੇ। ਬਾਕੀ ਸੁਖਚੈਨ ਇੱਕ ਉਹ ਇਨਸਾਨ ਹੈ ਜਿਹਦੀ ਕਮੀ ਸਾਨੂੰ ਹਮੇਸ਼ਾ ਖਲਦੀ ਰਹੇਗੀ ਇੱਕ ਲੰਬੇ ਸਮੇਂ ਤੱਕ। ਚੰਗਾ ਇਨਸਾਨ ਜ਼ਿੰਦਗੀ ਚੋਂ ਚਲਾ ਜਾਵੇ, ਕਿਤੇ ਦੂਰ ਚਲਾ ਜਾਵੇ ਆਪਣੇ ਤੋਂ, ਜਿਵੇਂ ਹੁਣੇ ਗਏ ਨੇ, ਆਪਣੇ ਘਰ ਦੇ ਭਾਵੇਂ ਨੇੜੇ ਗਏ ਪਰ ਸਾਡੇ ਤੋਂ ਦੂਰ ਨੇ। ਪਰ ਉਹ ਸਾਡਾ ਸਵਾਰਥਪੁਣਾ ਹੋਵੇਗਾ ਜੇ ਅਸੀਂ ਇਹ ਚਾਹੁੰਦੇ ਕਿ ਸਾਡੇ ਕੋਲ ਜ਼ਿਆਦਾ ਰਹਿੰਦੇ ਔਰ ਇੰਨੀ ਦੂਰੀ ਤੈਅ ਵੀ ਕਰਦੇ ਆਉਂਦੇ। ਬਟ ਬਹੁਤ ਖੁਸ਼ੀ ਹੈ ਮੈਨੂੰ ਇਸ ਗੱਲ ਦੀ ਕਿ ਅੱਜ ਉਹਨਾਂ ਨੇ ਸਾਡੇ ਲਈ ਟਾਈਮ ਕੱਢਿਆ, ਸਾਡੇ ਕੋਲ ਆਏ, ਸਾਨੂੰ ਨਵਾਜ਼ਿਆ ਉਹਨਾਂ ਨੇ ਆਪਣੇ ਆਉਣ ਨਾਲ। ਬਹੁਤਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਹਲੇ ਮੈਡਮ ਨੇ ਵੀ ਦੋ ਸ਼ਬਦ ਕਹਿਣੇ ਨੇ, ਸੁਖਚੈਨ ਸਰ ਨੇ ਆਪ ਕੁਝ ਬੋਲਣਾ ਹੈ। ਸੋ ਮੈਂ ਅਖੀਰ ਤੇ ਇੱਕੋ ਹੀ ਸੁਖਚੈਨ ਨੂੰ ਬੇਨਤੀ ਕਰਦਾ ਕਿ ਜਿਵੇਂ ਦਾ ਇਹ ਇਨਸਾਨ ਹੈ, ਮੈਂ ਇਹਨੂੰ ਇਹੀ ਕਹਿਣਾ ਹੈ, ਐਵੇਂ ਦਾ ਬਣ ਕੇ ਰਹੀਂ ਹਮੇਸ਼ਾ। ਤੂੰ ਪਰਫੈਕਟ ਹੈ ਇਸ ਵੇਲੇ। ਬੜਾ ਹਰ ਚੀਜ਼ਾਂ ਦਾ ਤੇਰੇ 'ਚ ਸੁਮੇਲ ਜਿੰਨਾ ਕੁ ਹੋਣਾ ਚਾਹੀਦਾ ਉਹ ਹੈ। ਜ਼ਿੰਦਗੀ 'ਚ ਕਈ ਮੌਕੇ ਵੀ ਆਉਂਦੇ ਨੇ, ਦੁਖਾਂਤ ਵੀ ਹੁੰਦੇ ਨੇ, ਸੁਖਾਂਤ ਵੀ ਰਹਿੰਦੇ ਨੇ, ਇਨਸਾਨ ਵੀ ਚੰਗੇ ਮਿਲਦੇ ਨੇ, ਮਾੜੇ ਮਿਲਦੇ ਨੇ, ਔਰ ਕਈ ਵਾਰੀ ਅਸੀਂ ਬਦਲ ਜਾਂਦੇ ਹਾਂ ਦੁਨੀਆ ਦੇ ਮੁਤਾਬਕ, ਥੋੜ੍ਹਾ ਜਿਹਾ ਆਪਣੀ ਖੂਬਸੂਰਤੀ ਛੱਡ ਜਾਂਦੇ ਹਾਂ। ਉਹਨੂੰ ਛੱਡਣਾ ਨਹੀਂ, ਪਰਮਾਤਮਾ ਤੇ ਵਿਸ਼ਵਾਸ ਰੱਖਿਓ, ਕਿਸਮਤ ਤੇ ਵਿਸ਼ਵਾਸ ਰੱਖਿਓ, ਆਪਣੀ ਗਟ ਫੀਲਿੰਗ ਤੇ ਵਿਸ਼ਵਾਸ ਰੱਖਿਓ, ਔਰ ਜਿਵੇਂ ਦੇ ਹੋ ਤੁਸੀਂ ਉਵੇਂ ਦੇ ਰਹੋ। ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਇਹਨਾਂ ਸ਼ਬਦਾਂ ਨਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।